ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ। ਤੇ ਅੱਜ ਜੋ ਬੇਨਤੀਆਂ ਕਰਾਂਗੇ, 2025 ਜੋ ਨਵਾਂ ਸਾਲ ਜਿਸ ਦੀਆਂ ਆਪਾਂ ਖੁਸ਼ੀਆਂ ਮਨਾ ਰਹੇ ਹਾਂ, ਤੇ ਗੁਰੂ ਸਾਹਿਬ ਦੇ ਕਹੇ ਹੋਏ ਬੋਲ ਅੱਜ ਤੱਕ ਸਾਰੇ ਹੀ ਸੱਚ ਸਾਬਤ ਹੋਏ ਨੇ ਸਾਧ ਸੰਗਤ ਜੀ। ਤੇ ਹੁਣ ਜੋ ਅਸੀਂ ਗੁਰੂ ਸਾਹਿਬ ਦੇ ਕਹੇ ਹੋਏ ਬਚਨਾਂ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ, ਉਸ ਨੂੰ ਸੁਣ ਕੇ ਤਾਂ ਤੁਹਾਡੇ ਵੀ ਉੱਡ ਜਾਣਗੇ ਹੋਸ਼। ਸਾਧ ਸੰਗਤ ਜੀ, ਗੁਰੂ ਸਾਹਿਬ ਦੇ ਕਹੇ ਹੋਏ ਬੋਲ ਅੱਜ ਸੱਚ ਹੋ ਗਏ ਨੇ, ਕਿਉਂਕਿ ਸਾਰੇ ਹੀ ਸਾਲਾਂ ਦੇ ਨਾਲੋਂ ਮਾੜਾ ਸਾਲ ਹੋਵੇਗਾ 2025 ਦਾ ਇਹ ਸਾਲ। ਤੇ ਜੀ ਹਾਂ, 2025 ਦੇ ਵਿੱਚ ਆਉਣ ਵਾਲੇ ਇੱਕ ਭਿਆਨਕ ਤੂਫਾਨ ਜਿਸ ਦੀ ਸ਼ੁਰੂਆਤ ਚੀਨ ਤੋਂ ਹੋ ਗਈ ਹੈ ਤੇ ਉਹ ਭਾਰਤ ਦੇ ਵੱਲ ਨੂੰ ਵਧ ਰਿਹਾ ਹੈ ਤੇ ਹੋ ਜਾਵੇਗੀ ਤਬਾਹੀ। ਇਸ ਪੂਰੀ ਘਟਨਾ ਤੋਂ ਆਪ ਜੀ ਨੂੰ ਰੂਬਰੂ ਕਰਵਾਉਂਦੇ ਹਾਂ। ਤੁਹਾਡੇ ਅੱਗੇ ਬੇਨਤੀ ਹੈ ਕਿ ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਸੋ ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। 31 ਦਸੰਬਰ ਦੀ ਰਾਤ ਸਾਰੇ ਲੋਕ ਜਸ਼ਨ ਮਨਾ ਰਹੇ ਨੇ ਕਿ 2024 ਨੂੰ ਬਾਏ ਬਾਏ ਕਹਿ ਰਹੇ ਹਾਂ ਤੇ ਨਵਾਂ ਸਾਲ ਆ ਰਿਹਾ ਹੈ 2025। ਲੋਕ ਖੁਸ਼ੀਆਂ ਮਨਾ ਰਹੇ ਨੇ, ਭੰਗੜੇ ਪਾ ਰਹੇ ਨੇ, ਪਰ ਅਸਲ ਦੇ ਵਿੱਚ ਸੱਚਾਈ ਜਾਣ ਕੇ ਤਾਂ ਤੁਹਾਡੇ ਹੋਸ਼ ਹੀ ਉੱਡ ਜਾਣਗੇ ਕਿ 2025 ਸਾਰੇ ਹੀ ਸਾਲਾਂ ਦੇ ਨਾਲੋਂ ਐਤਕੀ ਬਹੁਤ ਹੀ ਮਾੜਾ ਨਿਕਲੇਗਾ। ਆਪਾਂ ਮੰਨਦੇ ਹਾਂ ਨਾ ਕਿ 2020 ਦੇ ਵਿੱਚ ਜਦੋਂ ਕਰੋਨਾ ਦੀ ਭਿਆਨਕ ਬਿਮਾਰੀ ਆਈ ਸੀ ਤੇ ਉਸ ਬਿਮਾਰੀ ਦੇ ਨਾਲ ਕਿੰਨਾ ਆਪਣਾ ਨੁਕਸਾਨ ਹੋਇਆ, ਲੋਕਾਂ ਦੇ ਕੰਮਕਾਰ ਫੇਲ ਹੋ ਗਏ, ਲੋਕ ਘਰਾਂ ਦੇ ਵਿੱਚ ਬੰਦ ਹੋ ਗਏ, ਨੌਕਰੀਆਂ ਚਲੀਆਂ ਗਈਆਂ। ਤੇ 2020 ਜੋ ਕਿ ਆਪਾਂ ਮੰਨਦੇ ਹਾਂ ਕਿ ਅੱਜ ਤੱਕ ਦਾ ਸਭ ਤੋਂ ਭੈੜਾ ਸੀ। ਆਪਾਂ ਇੱਕ ਦੂਜੇ ਨੂੰ ਮਿਲ ਨਹੀਂ ਸਕਦੇ ਸੀ, ਇੱਥੋਂ ਤੱਕ ਕਿ ਇੱਕ ਪਰਿਵਾਰ ਦਾ ਜੀਅ ਦੂਜੇ ਜੀਅ ਨੂੰ ਨਹੀਂ ਮਿਲ ਸਕਦਾ ਸੀ। ਤੇ ਆਪਾਂ ਸੋਚਦੇ ਹਾਂ ਕਿ ਇਸ ਤੋਂ ਭਿਆਨਕ ਸਮਾਂ ਤਾਂ ਹੁਣ ਕੀ ਆਉਣਾ ਹੈ, ਪਰ 2025 ਆ ਗਿਆ ਹੈ। ਆਪਾਂ ਖੁਸ਼ੀਆਂ ਮਨਾ ਰਹੇ ਹਾਂ, ਭੰਗੜੇ ਪਾ ਰਹੇ ਹਾਂ, ਪਰ ਅਸਲ ਦੇ ਵਿੱਚ 2025 ਦੇ ਵਿੱਚ ਸਾਡੇ ਨਾਲ ਕੀ ਕੁਝ ਬੀਤਣਾ ਹੈ, ਇਸ ਪੂਰੀ ਹੀ ਗੱਲਬਾਤ ਦੇ ਉੱਪਰ ਅੱਜ ਆਪਾਂ ਚਰਚਾ ਕਰਾਂਗੇ।
ਗੁਰਮਤਿ ਦੇ ਅਨੁਸਾਰ ਵੀ ਆਪਾਂ ਗੱਲਬਾਤ ਕਰਾਂਗੇ ਕਿ ਗੁਰਮਤਿ ਸਾਨੂੰ ਕੀ ਕਹਿੰਦਾ ਹੈ ਕਿ ਚੰਗੇ ਮਾੜੇ ਦਿਨ ਜੋ ਨੇ ਉਹ ਇਨਸਾਨ ਦੇ ਉੱਪਰ ਆਉਂਦੇ ਰਹਿੰਦੇ ਨੇ। 2019 ਦੇ ਵਿੱਚ ਕਰੋਨਾ ਦੀ ਜੋ ਬਿਮਾਰੀ ਹੈ ਉਸ ਦੀ ਸ਼ੁਰੂਆਤ ਹੋ ਗਈ ਸੀ ਤੇ 2020 ਦੇ ਵਿੱਚ ਜੋ ਕਿ ਪੂਰੇ ਭਾਰਤ ਨੂੰ ਇਸ ਨੇ ਆਪਣੇ ਜਕੜਨ ਦੇ ਵਿੱਚ ਲੈ ਲਿਆ ਸੀ ਤੇ ਆਪਾਂ ਸਾਰੇ ਲੋਕ ਘਰਾਂ ਦੇ ਵਿੱਚ ਬੰਦ ਹੋ ਗਏ ਸੀ। ਪਰ ਆਪਾਂ ਸੋਚੀਏ ਅਤੇ ਵਿਚਾਰੀਏ ਕਿ ਕਰੋਨਾ ਵਰਗੀ ਭਿਆਨਕ ਬਿਮਾਰੀ ਵੀ ਆਈ, ਉਸ ਤੋਂ ਬਾਅਦ ਕਿਸਾਨੀ ਅੰਦੋਲਨ ਆਇਆ, ਉਦੋਂ ਆਪਣੇ ਕਿੰਨੇ ਨੌਜਵਾਨ ਬਾਰਡਰਾਂ ਦੇ ਉੱਪਰ ਸ਼ਹੀਦ ਹੋਏ, ਪੰਜਾਬ ਦੇ ਵਿੱਚ ਕਿੰਨੇ ਹੜ੍ਹ ਆਏ, ਪਰ ਆਪਾਂ ਗੁਰੂ ਨੂੰ ਮੰਨਣ ਵਾਲੇ ਹਾਂ, ਗੁਰੂ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਹਾਂ। ਜਿਹੜਾ ਮਨੁੱਖ ਗੁਰੂ ਦੀ ਵਿਚਾਰਧਾਰਾ ਨੂੰ ਮੰਨਦਾ ਹੈ, ਗੁਰੂ ਨੂੰ ਮੰਨਦਾ ਹੈ, ਗੁਰੂ ਦਾ ਸਿਮਰਨ ਕਰਦਾ ਹੈ, ਉਸ ਦੇ ਲਈ ਚੰਗੇ ਮਾੜੇ ਦਿਨ ਇੱਕੋ ਜਿਹੇ ਹੁੰਦੇ ਨੇ। ਸਾਧ ਸੰਗਤ ਜੀ, ਤੁਸੀਂ ਭਲੀ ਭਾਂਤੀ ਜਾਣਦੇ ਹੋ ਕਿ 2020 ਦੇ ਵਿੱਚ ਜਦੋਂ ਕਰੋਨਾ ਦੀ ਬਿਮਾਰੀ ਆਈ, ਸਭ ਕੁਝ ਤਬਾਹ ਹੋ ਗਿਆ, ਲੋਕਾਂ ਦੀਆਂ ਨੌਕਰੀਆਂ ਵੀ ਛੁੱਟ ਗਈਆਂ, ਰੋਟੀ ਨੂੰ ਮੁਹਤਾਜ ਹੋ ਗਏ ਸੀ ਲੋਕ। ਪਰ ਫਿਰ ਵੀ ਉਹਨਾਂ ਮੁਸੀਬਤਾਂ ਦੇ ਵਿੱਚੋਂ ਉੱਭਰ ਕੇ ਅੱਜ ਆਪਾਂ ਸਾਹਮਣੇ ਆ ਹੀ ਗਏ ਨਾ, ਆਪਾਂ ਮਰੇ ਤਾਂ ਨਹੀਂ। ਠੀਕ ਹੈ, ਮੁਸੀਬਤਾਂ ਨੇ ਜੋ ਕਿ ਸਰੀਰਾਂ ਦੇ ਉੱਪਰ ਆਉਂਦੀਆਂ ਰਹਿੰਦੀਆਂ ਨੇ। ਜੇਕਰ ਆਪਾਂ ਮੁਸੀਬਤਾਂ ਦਾ ਸਾਹਮਣਾ ਕਰ ਲਈਏ ਤਾਂ ਮੁਸੀਬਤ ਵੀ ਆਪਾਂ ਨੂੰ ਬਹੁਤ ਛੋਟੀ ਲੱਗਦੀ ਹੈ। ਪਰ ਆਪਾਂ ਸਾਹਮਣਾ ਕਰਾਂਗੇ ਕਿਸ ਤਰੀਕੇ ਦੇ ਨਾਲ? ਆਪਾਂ ਸਾਹਮਣਾ ਕਰਾਂਗੇ ਗੁਰੂ ਦੀ ਵਿਚਾਰਧਾਰਾ ਦੇ ਨਾਲ। ਜੇਕਰ ਗੁਰੂ ਦੀ ਵਿਚਾਰਧਾਰਾ ਨੂੰ ਆਪਾਂ ਮੰਨਦੇ ਹਾਂ ਤਾਂ ਸਾਰੇ ਹੀ ਦਿਨ ਜੋ ਕਿ ਸੁਹੇਲੇ ਨੇ, ਸਾਰੇ ਹੀ ਦਿਨ ਆਪਣੇ ਲਈ ਚੰਗੇ ਨੇ। ਆਉਣ ਵਾਲਾ ਸਮਾਂ ਕੈਸਾ ਹੋਵੇਗਾ, ਇਸ ਦੀ ਭਵਿੱਖਬਾਣੀ ਤਾਂ ਕੋਈ ਜੋਗੀ ਵੀ ਨਹੀਂ ਕਰ ਸਕਦਾ, ਕੋਈ ਪੀਰ ਵੀ ਨਹੀਂ ਕਰ ਸਕਦਾ। ਜਪਜੀ ਸਾਹਿਬ ਆਪਾਂ ਸਾਰੇ ਹੀ ਪੜ੍ਹਦੇ ਹਾਂ, ਜਿੰਨੇ ਵੀ ਗੁਰਸਿੱਖ ਨੇ, ਨਿਤਨੇਮੀ ਨੇ, ਉਹ ਜਪਜੀ ਸਾਹਿਬ ਪੜ੍ਹਦੇ ਨੇ ਤਾਂ ਉਸ ਦੇ ਵਿੱਚ ਇੱਕ ਤੁਕ ਆਉਂਦੀ ਹੈ, ਤਿੱਥ ਵਾਰ ਨਾ ਜੋਗੀ ਜਾਣੈ ਰੁੱਤ ਮਾਹੋ ਨਾ ਕੋਏ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਏ। ਸਭ ਕੁਝ ਉਸ ਪਰਮਾਤਮਾ ਨਿਰਾਕਾਰ ਦੇ ਹੱਥ ਵਿੱਚ ਹੈ ਕਿ ਆਉਣ ਵਾਲਾ ਸਮਾਂ ਜੋ ਹੈ ਉਹ ਕੈਸਾ ਹੋਣਾ ਹੈ ਤੇ ਆਪਾਂ ਉਸ ਸਮੇਂ ਦੇ ਵਿੱਚੋਂ ਨਿਕਲਣਾ ਕਿਵੇਂ ਹੈ, ਉਹ ਆਪਾਂ ਨੂੰ ਤਾਕਤ ਕੌਣ ਦੇਵੇਗਾ? ਸਤਿਗੁਰ ਸੱਚੇ ਪਾਤਸ਼ਾਹ ਦੇਵੇਗਾ। ਜੇਕਰ ਆਪਾਂ ਗੁਰੂ ਨਾਲ ਜੁੜਾਂਗੇ, ਗੁਰੂ ਦੀ ਵਿਚਾਰਧਾਰਾ ਦੇ ਨਾਲ ਜੁੜਾਂਗੇ ਤਾਂ ਆਪਾਂ ਨੂੰ ਤਾਕਤ ਮਿਲਣੀ ਹੈ। ਜੇਕਰ ਆਪਾਂ ਵਿਪਰ ਦੀ ਜੋ ਰਹਿਤ ਮਰਿਆਦਾ ਦੇ ਅਨੁਸਾਰ ਭਵਿੱਖਬਾਣੀਆਂ ਦੇ ਵਿੱਚ ਉਲਝੇ ਰਵਾਂਗੇ ਕਿ ਫਲਾਨੇ ਪੰਡਤ ਨੇ ਭਵਿੱਖਬਾਣੀ ਕਰਤੀ ਜੀ 2025 ਬਹੁਤ ਹੀ ਮਾੜਾ ਆਉਣ ਵਾਲਾ ਹੈ, ਫਲਾਨੇ ਕਾਜੀ ਨੇ ਕਰਤੀ ਜੀ ਭਵਿੱਖਬਾਣੀ ਬਹੁਤ ਹੀ ਮਾੜਾ ਆਉਣ ਵਾਲਾ ਹੈ, ਤਾਂ ਆਪਾਂ ਪਹਿਲੇ ਹੀ ਡਰੇ ਰਵਾਂਗੇ। ਅਸੀਂ ਤਾਂ ਵੱਡੀਆਂ ਵੱਡੀਆਂ ਮੁਸੀਬਤਾਂ ਤੋਂ ਨਹੀਂ ਡਰੇ, ਸਾਡੇ ਪੁਰਖੇ ਚਰਖੜੀਆਂ 'ਤੇ ਚੜ੍ਹ ਗਏ, ਤਨ ਆਰਿਆਂ ਦੇ ਨਾਲ ਚਿਰਵਾ ਲਏ, ਅਸੀਂ ਫੇਰ ਵੀ ਨਹੀਂ ਡਰੇ। ਪਰ ਹੁਣ ਅਸੀਂ 2025 ਤੋਂ ਕੀ ਡਰਨਾ ਹੈ? 2020 ਦੇ ਵਿੱਚ ਅਸੀਂ ਕਿੰਨੀ ਭਿਆਨਕ ਜੋ ਮਹਾਂਮਾਰੀ ਉਸ ਦੇ ਵਿੱਚ ਦੀ ਗੁਜ਼ਰੇ, ਉਸ ਤੋਂ ਬਾਅਦ ਕਿੰਨੇ ਹੜ੍ਹ ਆਏ, ਅਸੀਂ ਕਿਸਾਨੀ ਅੰਦੋਲਨ ਵੀ ਦੇਖਿਆ, ਆਪਣੇ ਨੌਜਵਾਨ ਜੋ ਕਿ ਧਰਨਿਆਂ ਦੇ ਉੱਪਰ ਗਏ ਸੀ, ਉਹ ਵੀ ਉੱਥੇ ਜਾ ਕੇ ਮਾਰੇ ਗਏ, ਪਰ ਫਿਰ ਵੀ ਸਾਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਹੌਸਲਾ ਦਿੱਤਾ ਤੇ ਅੱਜ ਵੀ ਆਪਾਂ ਬੁਲੰਦੀਆਂ ਦੇ ਉੱਪਰ ਹਾਂ। ਸਾਧ ਸੰਗਤ ਜੀ, ਜੇਕਰ ਗੁਰੂ ਦੇ ਨਾਲ ਜੁੜਾਂਗੇ, ਗੁਰੂ ਦੀ ਵਿਚਾਰਧਾਰਾ ਦੇ ਨਾਲ ਜੁੜਾਂਗੇ, ਤਾਂ ਆਪਾਂ ਨੂੰ ਸਾਰੇ ਹੀ ਦਿਨ ਚੰਗੇ ਲੱਗਣੇ ਨੇ, ਹਰ ਇੱਕ ਘੜੀ ਚੰਗੀ ਲੱਗਣੀ ਹੈ, ਹਰ ਇੱਕ ਪਲ ਚੰਗਾ ਲੱਗਣਾ ਹੈ। ਪਰ ਉਸ ਦੇ ਲਈ ਆਪਾਂ ਨੂੰ ਉਸ ਨਿਰਾਕਾਰ ਦਾ ਸਿਮਰਨ ਕਰਨਾ ਹੈ। ਆਪਾਂ ਆਕਾਰਾਂ ਦੇ ਪਿੱਛੇ ਉਲਝੇ ਫਿਰਦੇ ਹਾਂ ਕਿ ਆਪਾਂ ਛੋਟੇ-ਮੋਟੇ ਬਾਬਿਆਂ ਦੇ ਮਗਰ, ਪਖੰਡੀ ਸਾਧਾਂ ਦੇ ਮਗਰ, ਬ੍ਰਾਹਮਣਵਾਦ ਦੇ ਮਗਰ ਆਪਾਂ ਤੁਰੇ ਫਿਰਦੇ ਹਾਂ, ਪਰ ਜਿਸ ਦਿਨ ਨਿਰਾਕਾਰ ਨੂੰ ਆਪਾਂ ਆਪਣੇ ਅੰਤਰ ਆਤਮਾ ਦੇ ਵਿੱਚ ਵਸਾ ਲਿਆ, ਉਸ ਤੋਂ ਬਾਅਦ ਹਰ ਮੁਸੀਬਤ ਆਪਾਂ ਨੂੰ ਛੋਟੀ ਲੱਗਣੀ ਆ। ਫਿਰ ਆਪਾਂ ਨੂੰ ਘਬਰਾਉਣ ਦੀ, ਡਰਨ ਦੀ ਕੋਈ ਲੋੜ ਨਹੀਂ ਕਿ 2020 ਕਿਵੇਂ ਲੰਘਿਆ ਤੇ 2025 ਕਿਵੇਂ ਲੰਘੇਗਾ। ਮੁਸੀਬਤਾਂ ਤਾਂ ਭੀੜਾਂ ਪੈਂਦੀਆਂ ਹੀ ਰਹਿੰਦੀਆਂ ਨੇ, ਪਰ ਮੁਸੀਬਤਾਂ ਦਾ ਸਾਹਮਣਾ ਉਹੀ ਕਰ ਸਕਦਾ ਹੈ ਜਿਸ ਦੇ ਵਿੱਚ ਹੌਸਲਾ ਹੋਵੇ, ਆਤਮ ਵਿਸ਼ਵਾਸ ਹੋਵੇ। ਤੇ ਆਤਮ ਵਿਸ਼ਵਾਸ ਜੋ ਆਉਣਾ ਹੈ, ਉਹ ਗੁਰੂ ਦੀ ਵਿਚਾਰਧਾਰਾ ਦੇ ਨਾਲ ਆਉਣਾ ਹੈ। ਸਾਧ ਸੰਗਤ ਜੀ, ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਗੁਰ ਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।